ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਜੀ। ਸਾਧ ਸੰਗਤ ਜੀ, ਐਸਾ ਕਿਹੜਾ ਇਨਸਾਨ ਹੈ ਜਿਹੜਾ ਪਰਮਾਤਮਾ ਦਾ ਪਿਆਰ ਨਹੀਂ ਚਾਹੁੰਦਾ? ਪਰ ਪਰਮਾਤਮਾ ਆਪਣਾ ਪਿਆਰ ਹਰ ਇੱਕ ਨੂੰ ਅਲੱਗ-ਅਲੱਗ ਰੂਪ ਦੇ ਵਿੱਚ ਦਿੰਦੇ ਨੇ। ਕਿਸੇ ਨੂੰ ਤਾਂ ਜੀਵਨ ਦੇ ਵਿੱਚ ਬਹੁਤ ਦੁੱਖ ਮਿਲਦਾ ਹੈ ਤੇ ਕਿਸੇ ਦਾ ਜੀਵਨ ਮਿਲਿਆ ਜੁਲਿਆ ਹੀ ਰਹਿੰਦਾ ਹੈ। ਦੁੱਖਾਂ ਦੇ ਅਨੇਕ ਰੂਪ ਹੁੰਦੇ ਨੇ। ਦੁੱਖ ਸਾਡੇ ਜੀਵਨ ਨੂੰ ਅਸਲੀ ਜੀਵਨ ਦਾ ਅਹਿਸਾਸ ਕਰਾ ਜਾਂਦੇ ਨੇ, ਕਿਉਂਕਿ ਮਨੁੱਖ ਦੇ ਨਾਲ ਕੁਝ ਬੁਰਾ ਹੁੰਦਾ ਹੈ ਤਾਂ ਉਹ ਇੱਕ ਵਾਰ ਇਹ ਜ਼ਰੂਰ ਸੋਚਦਾ ਹੈ ਕਿ ਪਤਾ ਨਹੀਂ ਪਰਮਾਤਮਾ ਉਸ ਨੂੰ ਪਿਆਰ ਕਰਦੇ ਹੈ ਜਾਂ ਨਹੀਂ। ਇਹ ਸਭ ਕੁਛ ਆਪਣੇ ਸਾਰਿਆਂ ਦੇ ਦਿਮਾਗ ਵਿੱਚ ਹੀ ਆਉਂਦੀ ਹੈ ਇਹ ਗੱਲ, ਕਿਉਂਕਿ ਅਸੀਂ ਬਹੁਤ ਹੀ ਸੀਮਤ ਦ੍ਰਿਸ਼ਟੀ ਤੱਕ ਰੱਖਦੇ ਹਾਂ। ਸੰਗਤ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਵਿੱਚ ਸਵਾਗਤ ਹੈ ਜੀ। ਸੋ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਪਰਮਾਤਮਾ ਦੇ 8 ਸੰਕੇਤਾਂ ਦੇ ਬਾਰੇ, ਜਿਨ੍ਹਾਂ 8 ਸੰਕੇਤਾਂ ਦੇ ਨਾਲ ਤੁਸੀਂ ਸਮਝ ਸਕੋਗੇ ਕਿ ਤੁਸੀਂ ਜਾਣ ਸਕੋਗੇ ਕਿ ਤੁਸੀਂ ਪਰਮਾਤਮਾ ਦੇ ਕਿੰਨੇ ਨੇੜੇ ਹੋ, ਪਰਮਾਤਮਾ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ। ਸਾਧ ਸੰਗਤ ਜੀ, ਜੇਕਰ ਪਰਮਾਤਮਾ ਤੁਹਾਨੂੰ ਪਿਆਰ ਕਰਦੇ ਨੇ ਤਾਂ ਕੀ ਸਭ ਤੋਂ ਪਹਿਲਾਂ ਉਹਨਾਂ ਦਾ ਕੀ ਸੰਕੇਤ ਹੈ, ਇਹ ਤੁਹਾਡੇ ਨਾਲ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਜੋ ਵੀ ਕਰੋਗੇ ਉਸ ਵਿੱਚ ਤੁਹਾਨੂੰ ਅਸਫਲਤਾ ਮਿਲੇਗੀ, ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਹ ਸੁਣ ਕੇ ਤੁਸੀਂ ਥੋੜ੍ਹਾ ਅਜੀਬ ਮਹਿਸੂਸ ਜ਼ਰੂਰ ਕਰੋਗੇ, ਪਰ ਇਹ ਸਾਧ ਸੰਗਤ ਜੀ ਸੱਚ ਹੈ। ਭਲਾਂ ਦੀ ਤੁਸੀਂ ਕਿੰਨੀ ਵੀ ਮਿਹਨਤ ਕਰਦੇ ਹੋ, ਕਿੰਨੇ ਵੀ ਲਗਨ ਨਾਲ ਕੰਮ ਕਰਦੇ ਹੋ, ਪਰ ਤੁਹਾਨੂੰ ਸਫਲਤਾ ਨਹੀਂ ਮਿਲੇਗੀ, ਕਿਉਂਕਿ ਤੁਹਾਨੂੰ ਸਫਲਤਾ ਉਦੋਂ ਤੱਕ ਨਹੀਂ ਮਿਲੇਗੀ ਜਦ ਤੱਕ ਤੁਹਾਡੀਆਂ ਸਹੀ ਜਾਂ ਗਲਤ ਹੋਣ ਦਾ ਤਰੀਕੇ ਨੂੰ ਪੂਰੇ ਤਰ੍ਹਾਂ ਪਤਾ ਨਹੀਂ ਲੱਗ ਜਾਂਦਾ। ਜਦੋਂ ਤੱਕ ਤੁਹਾਡੀਆਂ ਇਹ ਸਭ ਦੇਖਣ ਦੀਆਂ ਅੱਖਾਂ ਨਹੀਂ ਖੁੱਲ੍ਹ ਜਾਂਦੀਆਂ, ਤਦ ਤੱਕ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਉਦੋਂ ਤੱਕ ਸਫਲਤਾ ਨਹੀਂ ਮਿਲੇਗੀ ਜਦੋਂ ਤੱਕ ਤੁਹਾਨੂੰ ਸਾਰਾ ਚਾਨਣ ਨਹੀਂ ਹੋ ਜਾਂਦਾ, ਸਹੀ ਕੀ ਹੁੰਦਾ ਤੇ ਗਲਤ ਕੀ ਹੁੰਦਾ ਹੈ। ਸਾਧ ਸੰਗਤ ਜੀ, ਤੁਸੀਂ ਕਿੰਨੀ ਵੀ ਮਿਹਨਤ ਕਰਦੇ ਹੋ, ਕਿੰਨੀ ਵੀ ਸ਼ਿੱਦਤ ਨਾਲ ਕੰਮ ਕਰਦੇ ਹੋ, ਤੇ ਤੁਹਾਨੂੰ ਆਪਣੇ ਆਪ 'ਤੇ ਵੀ ਕਦੇ ਨਾ ਕਦੇ ਇਹ ਸੋਚਣ 'ਤੇ ਮਜਬੂਰ ਹੋ ਜਾਓਗੇ ਵੀ ਮੈਂ ਕਿੱਥੇ ਗਲਤ ਹਾਂ, ਕਿਉਂ ਨਹੀਂ ਮੈਨੂੰ ਸਫਲਤਾ ਮਿਲ ਰਹੀ। ਜਦੋਂ ਵੀ ਆਪਾਂ ਨਾਲ ਇਹ ਸਭ ਕੁਛ ਹੋਣ ਲੱਗਦਾ ਹੈ, ਇਹਦੇ ਪਿੱਛੇ ਪਰਮਾਤਮਾ ਦਾ ਆਪਾਂ ਨੂੰ ਕੁਛ ਨਾ ਕੁਛ ਸਿਖਾਉਣ ਦਾ ਜ਼ਰੀਆ ਹੁੰਦਾ ਹੈ। ਇਸ ਲਈ ਆਪਾਂ ਨੂੰ ਉਸ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ। ਇਹ ਪਰਮਾਤਮਾ ਦਾ ਪਹਿਲਾਂ ਆਪਾਂ ਨੂੰ ਸਿਖਾਉਣ ਦੇ ਤਰੀਕੇ ਹੁੰਦੇ ਨੇ। ਜਦੋਂ ਤੱਕ ਆਪਾਂ ਹਾਰ ਦਾ ਅਨੁਭਵ ਨਹੀਂ ਕਰ ਲੈਂਦੇ, ਆਪਾਂ ਨੂੰ ਜਿੱਤਣ ਦਾ ਅਹਿਸਾਸ ਹੋਣ ਦਾ ਪਤਾ ਨਹੀਂ ਲੱਗਦਾ। ਇਸ ਲਈ ਇਹ ਸਭ ਆਪਣੇ ਨਾਲ ਹੁੰਦਾ ਹੈ ਸ਼ੁਰੂਆਤੀ ਦਿਨਾਂ ਦੇ ਵਿੱਚ। ਦੂਜਾ ਸੰਕੇਤ ਇਹ ਹੈ ਸੰਗਤ ਜੀ, ਜਿਹੜਾ ਤੁਹਾਨੂੰ ਆਪਣੇ ਉੱਤੇ ਭਰੋਸਾ ਹੈ, ਇਹ ਤੁਹਾਡਾ ਭਰੋਸਾ ਤੁਹਾਡਾ ਆਪਣੇ ਆਪ ਉੱਤੇ ਖਤਮ ਹੋ ਜਾਊਗਾ। ਜਦੋਂ ਪਰਮਾਤਮਾ ਤੁਹਾਡੇ ਨਾਲ ਹੁੰਦੇ ਨੇ ਤੇ ਤੁਹਾਨੂੰ ਇਕੱਲਾ ਮਹਿਸੂਸ ਹੁੰਦਾ ਹੈ, ਤੁਸੀਂ ਨਹੀਂ ਸਮਝ ਪਾਓਗੇ ਕਿ ਤੁਹਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਤੁਸੀਂ ਖੁਦ ਨੂੰ ਅਜਿਹੀ ਸਥਿਤੀ ਦੇ ਵਿੱਚ ਮਹਿਸੂਸ ਕਰੋਗੇ ਕਿ ਜਿੱਥੇ ਕੋਈ ਵੀ ਤੁਹਾਡਾ ਮਦਦਗਾਰ ਨਹੀਂ ਹੈ। ਤੁਸੀਂ ਕਿਸੇ ਕੋਲ ਵੀ ਆਪਣੀ ਪਰੇਸ਼ਾਨੀ ਦੀ ਗੱਲ ਕਰੋਗੇ ਤਾਂ ਉਹ ਇਨਸਾਨ ਤੁਹਾਡੀ ਚਾਹੇ ਤਾਂ ਸੁਣੇਗਾ ਹੀ ਨਹੀਂ, ਜੇ ਸੁਣੇਗਾ ਤਾਂ ਉਹ ਅਣਸੁਣੀ ਕਰ ਦੇਗਾ। ਆਪਣੀ ਪਰੇਸ਼ਾਨੀ ਦੱਸੋਗੇ ਤਾਂ ਤੁਹਾਨੂੰ ਗੱਲਾਂ ਵਿੱਚ ਧਿਆਨ ਹੀ ਨਹੀਂ ਰੱਖੇਗਾ ਵੀ ਤੁਸੀਂ ਕੀ ਗੱਲਾਂ ਕਰ ਰਹੇ ਹੋ। ਇਹ ਪਰਮਾਤਮਾ ਦਾ ਦੂਜਾ ਸੰਕੇਤ ਹੁੰਦਾ ਹੈ ਜੀ। ਸਾਧ ਸੰਗਤ ਜੀ, ਤੁਸੀਂ ਇਹ ਸੋਚੋਗੇ ਕਿ ਤੁਸੀਂ ਕਦੋਂ ਆਪਣੇ ਸਹੀ ਰਾਹ 'ਤੇ ਪਾਓਗੇ ਤੇ ਉਹ ਸਮਾਂ ਹੁੰਦਾ ਹੈ ਤੁਹਾਡੇ ਅੰਦਰ ਇੱਕ ਨਵੀਂ ਤਾਕਤ ਨੂੰ ਜਨਮ ਦੇ ਰਿਹਾ ਹੁੰਦਾ ਹੈ। ਜਿਹੜਾ ਅਜਿਹਾ ਸਮਾਂ ਹੁੰਦਾ ਹੈ, ਇਹ ਆਪਾਂ ਨੂੰ ਅੰਦਰੋਂ ਅੰਦਰੀ ਬਹੁਤ ਹੀ ਮਜ਼ਬੂਤ ਕਰਦਾ ਜਾਂਦਾ ਹੈ। ਪਰਮਾਤਮਾ ਤੁਹਾਨੂੰ ਕੁਛ ਹੋਰ ਅੱਛਾ ਕਰਨ ਦੇ ਲਈ, ਕੁਛ ਹੋਰ ਸਿਖਾਉਣ ਦੇ ਲਈ, ਅੱਛਾ ਕਰਨ ਦੇ ਲਈ ਤਾਕਤਵਰ ਬਣਾ ਰਹੇ ਹੁੰਦੇ ਨੇ। ਇਸ ਲਈ ਤੁਹਾਡੇ ਨਾਲ ਇਹ ਸਭ ਕੁਝ ਹੁੰਦਾ ਹੈ। ਤੀਜਾ ਸੰਕੇਤ ਤੁਹਾਨੂੰ ਇੰਝ ਲੱਗੇਗਾ, ਇਸ ਤੋਂ ਵੱਧ ਸਾਡੇ ਹੋਰ ਕੀ ਮਾੜੇ ਦਿਨ ਆ ਸਕਦੇ ਨੇ, ਹੋਰ ਸਾਡੇ ਨਾਲ ਕੀ ਮਾੜਾ ਹੋ ਰਿਹਾ ਹੋਊਗਾ, ਅਸੀਂ ਤਾਂ ਦੁੱਖਾਂ ਦੇ ਚਰਨ 'ਤੇ ਹਾਂ, ਇੰਝ ਤੁਸੀਂ ਮਹਿਸੂਸ ਕਰੋਗੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦਾ ਜੀਵਨ ਤਾਂ ਦੇਖਿਆ ਹੋਊਗਾ, ਉਹਨਾਂ ਉੱਤੇ ਕਿੱਡੇ ਕਿੱਡੇ ਦੁੱਖਾਂ ਦੇ ਪਹਾੜ ਡਿੱਗਦੇ ਨੇ ਤੇ ਫਿਰ ਉਹਨਾਂ ਦੇ ਅੰਦਰੋਂ ਜਿਹੜਾ ਪਰਮਾਤਮਾ ਦੇ ਪ੍ਰਤੀ ਪਿਆਰ ਜਾਗਦਾ ਹੈ ਨਾ, ਪਰਮਾਤਮਾ ਦੇ ਪ੍ਰਤੀ ਜਿਹੜਾ ਪਿਆਰ ਜਾਗਦਾ ਹੈ, ਉਸ ਨੂੰ ਉਹ ਜਿਹੜਾ ਨੇੜੇ ਤੋਂ ਮਹਿਸੂਸ ਕਰਦੇ ਨੇ। ਫਿਰ ਪਰਮਾਤਮਾ ਨੂੰ ਜਦੋਂ ਇੰਨਾ ਨੇੜੇ ਤੋਂ ਉਸਨੂੰ ਯਾਦ ਕਰਦੇ ਹੈ, ਬਸ ਸਾਰੇ ਪਾਸਿਓਂ ਹਾਰ ਜਾਂਦੇ ਹੈ, ਤਾਂ ਫਿਰ ਇੱਕ ਸਹਾਰਾ ਰਹਿ ਜਾਂਦਾ ਹੈ, ਉਹ ਪਰਮਾਤਮਾ। ਉਹ ਪਰਮਾਤਮਾ ਦੇ ਇੰਨੇ ਨੇੜੇ ਹੋ ਜਾਂਦੇ ਕਿ ਉਹ ਪਰਮਾਤਮਾ ਨੂੰ ਪਾ ਲੈਂਦੇ ਨੇ। ਜਿਹੜੀਆਂ ਦੁਨਿਆਵੀ ਚੀਜ਼ਾਂ ਹੁੰਦੀਆਂ ਹੈ, ਇਹ ਤਾਂ ਬਹੁਤ ਹੀ ਛੋਟੀਆਂ ਹੁੰਦੀਆਂ ਹੈ। ਜਦੋਂ ਆਪਾਂ ਅੰਦਰੋਂ ਪਰਮਾਤਮਾ ਨਾਲ ਜੁੜ ਜਾਂਦੇ ਹਾਂ ਤਾਂ ਫਿਰ ਆਪਾਂ ਪਰਮਾਤਮਾ ਨੂੰ ਪਾ ਲੈਂਦੇ ਨੇ। ਤੁਸੀਂ ਵੀ ਸਾਧਾਂ, ਸੰਤਾਂ, ਮਹਾਂਪੁਰਸ਼ਾਂ ਦਾ ਜੀਵਨ ਦੇਖਿਆ ਹੋਊਗਾ। ਅੰਦਰੋਂ ਪਰਮਾਤਮਾ ਦੇ ਪ੍ਰਤੀ ਪਿਆਰ ਪੈਦਾ ਹੋ ਜਾਂਦਾ ਹੈ ਤੇ ਸਮਝ ਜਾਂਦੇ ਨੇ ਕਿ ਇਸ ਸੰਸਾਰ ਦੇ ਵਿੱਚ ਕੋਈ ਵੀ ਕਿਸੇ ਦਾ ਨਹੀਂ, ਸਭ ਮਤਲਬ ਦੇ ਨੇ। ਇੱਕ ਪਰਮਾਤਮਾ ਹੀ ਜਿਹੜਾ ਆਪਣਾ ਸਾਥ ਇੱਕ ਵਾਰ ਫੜ ਲੈਂਦਾ ਹੈ ਤੇ ਫਿਰ ਛੱਡਦਾ ਨਹੀਂ। ਪਰਮਾਤਮਾ ਹੀ ਇੱਕ ਸੱਚਾ ਸਾਥੀ ਹੈ ਬੰਦੇ ਦਾ। ਸਾਧ ਸੰਗਤ ਜੀ, ਪਰਮਾਤਮਾ ਆਪਾਂ ਨੂੰ ਸਭ ਤੋਂ ਪਹਿਲਾਂ ਹਾਰਨਾ ਸਿਖਾਉਂਦੇ ਨੇ। ਜਦੋਂ ਤੱਕ ਹਾਰ ਮਹਿਸੂਸ ਨਹੀਂ ਕਰਾਂਗੇ ਤਾਂ ਤਦ ਤੱਕ ਜਿੱਤ ਨੂੰ ਆਪਾਂ ਮਹਿਸੂਸ ਨਹੀਂ ਕਰ ਸਕਦੇ। ਚੌਥਾ ਸੰਕੇਤ ਸਾਧ ਸੰਗਤ ਜੀ, ਜਦੋਂ ਤੁਹਾਡੀਆਂ ਸਾਰੀਆਂ ਉਮੀਦਾਂ ਟੁੱਟ ਗਈਆਂ ਤੇ ਉਦੋਂ ਤੁਹਾਡੇ ਅੰਦਰੋਂ ਇੱਕ ਅੰਦਰੂਨੀ ਖੋਜ ਸ਼ੁਰੂ ਹੋ ਜਾਊਗੀ। ਇਸ ਨਾਲ ਤੁਸੀਂ ਖੁਦ ਨੂੰ ਤਰਾਸ਼ੋਗੇ, ਆਪਣੀ ਕਿਤੇ ਨਾ ਕਿਤੇ ਆਪਣੀਆਂ ਕਮੀਆਂ ਨੂੰ ਤੁਸੀਂ ਜੜ੍ਹ ਤੋਂ ਜਾਣਨਾ ਸ਼ੁਰੂ ਕਰ ਦੋਗੇ। ਤੁਹਾਨੂੰ ਪਤਾ ਲੱਗ ਜੂਗਾ ਵੀ ਇੱਥੇ ਮੈਂ ਗਲਤ ਹਾਂ, ਇਹ ਮੈਂ ਗਲਤ ਕਰ ਰਿਹਾ ਹਾਂ ਤੇ ਇਹ ਗਲਤੀ ਮੈਂ ਅੱਗੇ ਤੋਂ ਸੁਧਾਰਨੀ ਹਾਂ। ਤੁਸੀਂ ਆਪਣੀਆਂ ਗਲਤੀਆਂ ਆਪ ਮਹਿਸੂਸ ਕਰਨ ਲੱਗ ਜਾਓਗੇ ਤੇ ਫਿਰ ਜਦੋਂ ਆਪ ਹੀ ਆਪਣੀਆਂ ਗਲਤੀਆਂ ਨੂੰ ਤਰਾਸ਼ੋਗੇ ਨਾ, ਫਿਰ ਜ਼ਿੰਦਗੀ ਦੇ ਵਿੱਚ ਤੁਸੀਂ ਉਹ ਕਦੇ ਵੀ ਗਲਤੀ ਨਹੀਂ ਕਰੋਗੇ ਤੇ ਤੁਸੀਂ ਫਿਰ ਕਦੇ ਜ਼ਿੰਦਗੀ 'ਚ ਪਿੱਛੇ ਵੀ ਮੁੜ ਕੇ ਨਹੀਂ ਦੇਖਦੇ। ਪੰਜਵਾਂ ਸੰਕੇਤ ਸਾਧ ਸੰਗਤ ਜੀ, ਪਰਮਾਤਮਾ ਦੇ ਰਾਹ 'ਤੇ ਜਦੋਂ ਚੱਲ ਪਓਗੇ ਨਾ ਤੇ ਤੁਸੀਂ ਘੱਟ ਬੋਲਣਾ ਸ਼ੁਰੂ ਕਰ ਦੋਗੇ ਤੇ ਸੁਣਨਾ ਵੱਧ ਲੱਗ ਜਾਓਗੇ ਤੇ ਹਰ ਇੱਕ ਕਿਸੇ ਨਾਲ ਮਤਲਬ ਰੱਖਣਾ ਘੱਟ ਕਰ ਦੋਗੇ। ਜਿਵੇਂ ਜਿਵੇਂ ਬੰਦੇ ਨੂੰ ਕੁਛ ਸਮਝ, ਦੁਨੀਆਂਦਾਰੀ ਦੀ ਸਮਝ ਆਉਂਦੀ ਹੈ ਤੇ ਉਵੇਂ ਉਹਦੇ ਦੋਸਤ, ਬੇਲੀ, ਮਿੱਤਰ ਉਸਦੇ ਘਟਦੇ ਜਾਂਦੇ ਨੇ। ਤੇ ਛੇਵਾਂ ਸੰਕੇਤ ਹੈ ਸਾਧ ਸੰਗਤ ਜੀ, ਜਦੋਂ ਤੁਸੀਂ ਜ਼ਿੰਦਗੀ ਨੂੰ ਪੂਰੀ ਤਰੀਕੇ ਨਾਲ ਤਰਾਸ਼ ਲਓਗੇ ਤਾਂ ਤੁਹਾਨੂੰ ਚਾਹੇ ਜਿੱਤ ਹੋਈ ਜਾਵੇ ਚਾਹੇ ਹਾਰ ਹੋਵੇ, ਤੁਹਾਨੂੰ ਕਿਸੇ ਵੀ ਤਰੀਕੇ ਦਾ ਅਨੁਭਵ ਨਹੀਂ ਹੋਵੇਗਾ। ਤੁਹਾਡੇ ਲਈ ਜਿੱਤ ਹਾਰ ਇੱਕ ਬਰਾਬਰ ਹੋ ਜਾਊਗੀ। ਤੁਸੀਂ ਕਿਸੇ ਵੀ ਇਸ ਚੀਜ਼ ਨੂੰ ਜ਼ਿਆਦਾ ਆਪਣੇ ਦਿਲ 'ਤੇ ਨਹੀਂ ਲਓਗੇ, ਕਿਉਂਕਿ ਤੁਹਾਡੇ ਅੰਦਰ ਇੱਕ ਪਰਮਾਤਮਾ ਦਾ ਭਰੋਸਾ ਹੈ। ਜਦੋਂ ਪਰਮਾਤਮਾ ਨਾਲ ਹੁੰਦਾ ਹੈ, ਉਦੋਂ ਦੁਨਿਆਵੀ ਚੀਜ਼ਾਂ ਆਪਾਂ ਨੂੰ ਇੱਕ ਖੇਡ ਦੇ ਤਰੀਕੇ ਲੱਗਣ ਲੱਗ ਪੈਂਦੀਆਂ ਨੇ। ਸਾਧ ਸੰਗਤ ਜੀ, ਛੇਵਾਂ ਇਹ ਤਾਂ ਹੈ ਜੀ ਕਿ ਜ਼ਿੰਦਗੀ ਦਾ ਦੇਖਣ ਦਾ ਨਜ਼ਰੀਆ ਬਦਲ ਜਾਊਗਾ। ਤੁਸੀਂ ਆਪਣੇ ਅੰਦਰੋਂ ਅੰਦਰ ਇੰਨੇ ਮਜ਼ਬੂਤ ਹੋ ਜਾਓਗੇ ਕਿ ਤੁਹਾਨੂੰ ਕੋਈ ਸਹੀ ਜਾਂ ਗਲਤ, ਚਾਹੇ ਤੁਹਾਨੂੰ ਕੋਈ ਕੁਛ ਵੀ ਕਹਿ ਦੇ, ਤੁਹਾਡੇ 'ਤੇ ਕੁਛ ਅਸਰ ਨਹੀਂ ਕਰੇਗਾ। ਜਦੋਂ ਤੁਸੀਂ ਇੰਨੇ ਮਜ਼ਬੂਤ ਹੋ ਜਾਓਗੇ ਤਾਂ ਫਿਰ ਜੋ ਵੀ ਕਰੋਗੇ ਸਾਧ ਸੰਗਤ ਜੀ, ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲਣੀ ਸ਼ੁਰੂ ਹੋ ਜਾਊਗੀ।
ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲੈ ਕੇ ਆਪਣਾ ਕਦਮ ਅੱਗੇ ਵਧਾਓਗੇ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਸੀਂ ਕਿਤੇ ਪਿੱਛੇ ਵੀ ਮੁੜ ਕੇ ਨਹੀਂ ਦੇਖੋਗੇ। ਸੱਤਵਾਂ ਸੰਕੇਤ ਸਾਧ ਸੰਗਤ ਜੀ, ਜਦੋਂ ਤੁਸੀਂ ਬਦਲ ਚੁੱਕੇ ਹੋਵੋਗੇ, ਤੁਹਾਡੇ ਅੰਦਰ ਇੱਕ ਬਦਲਾਵ ਆ ਰਿਹਾ ਹੋਊਗਾ। ਤੁਹਾਡਾ ਦੇਖਣ ਦਾ ਨਜ਼ਰੀਆ ਜਿਹੜਾ ਜੀਵਨ ਦੇ ਪ੍ਰਤੀ ਬਦਲਣਾ ਸ਼ੁਰੂ ਹੋ ਜਾਊਗਾ। ਅੰਦਰੋਂ ਅੰਦਰੀ ਗਿਆਨ ਤੇ ਸਮਝਦਾਰੀ ਪਾ ਲਓਗੇ। ਤੁਹਾਡੇ ਲਈ ਸਭ ਕੁਝ ਇੱਕ ਨਾਟਕ ਦੀ ਤਰ੍ਹਾਂ ਹੋ ਜਾਊਗਾ। ਇਸ ਤਰ੍ਹਾਂ ਤੁਸੀਂ ਸਮਝ ਪਾਓਗੇ ਕਿ ਪਰਮਾਤਮਾ ਨੇ ਤੁਹਾਨੂੰ ਜ਼ਿੰਦਗੀ ਦੇ ਸਾਰੇ ਪਹਿਰ ਹੀ ਸਿਖਾ ਦਿੱਤੇ ਨੇ। ਫਿਰ ਅੱਠਵਾਂ ਸੰਕੇਤ ਸਾਧ ਸੰਗਤ ਜੀ, ਤੁਹਾਨੂੰ ਹਰ ਪਲ ਇਸ ਤਰ੍ਹਾਂ ਲੱਗੂਗਾ ਕਿ ਤੁਹਾਡੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਨਾਲ ਨੇ, ਅੰਗ ਸੰਗ ਨੇ। ਜੋ ਵੀ ਕਰੋਗੇ ਤੁਸੀਂ ਪੂਰੇ ਨਿਡਰਤਾ ਨਾਲ ਕਰੋਗੇ ਕੰਮ ਤੇ ਉਸ ਵਿੱਚ ਸਫਲਤਾ ਵੀ ਪਾਓਗੇ। ਤੁਹਾਡੇ ਅੰਦਰ ਇੱਕ ਐਸਾ ਅਨੁਭਵ ਆ ਜਾਊਗਾ ਕਿ ਤੁਹਾਨੂੰ ਕਿਸੇ ਤੋਂ ਵੀ ਕੋਈ ਸਿੱਖ ਲੈਣ ਦੀ ਲੋੜ ਨਹੀਂ ਪਊਗੀ। ਤੁਸੀਂ ਆਪਣੇ ਆਪ ਉੱਤੇ ਇੰਨੇ ਨਿਰਭਰ ਹੋ ਜਾਓਗੇ, ਆਪਣੇ ਆਪ ਵਿੱਚ ਤੁਸੀਂ ਬਹੁਤ ਹੀ ਵਿਸ਼ਵਾਸ ਤੁਹਾਨੂੰ ਆਪਣੇ ਆਪ ਉੱਤੇ ਹੋ ਜਾਊਗਾ ਕਿ ਜੋ ਤੁਸੀਂ ਹੁਣ ਕਰੋਗੇ ਤਾਂ ਤੁਸੀਂ ਇਸ ਦੇ ਪਿੱਛੇ ਮੁੜ ਕੇ ਨਹੀਂ ਦੇਖੋਗੇ। ਇਹ ਸਭ ਸੰਕੇਤ ਹੁੰਦੇ ਨੇ ਸਾਧ ਸੰਗਤ ਜੀ ਪਰਮਾਤਮਾ ਦੇ ਨੇ। ਪਰਮਾਤਮਾ ਜਦੋਂ ਕਿਸੇ ਵੀ ਕੱਚੇ ਘੜੇ ਨੂੰ ਇੱਕ ਪੱਕਾ ਹੋਣ ਦਾ ਰੂਪ ਦਿੰਦਾ ਹੈ ਤੇ ਪਹਿਲਾਂ ਥੋੜ੍ਹਾ ਉਹਨੂੰ ਤਪਾਉਂਦਾ ਹੈ। ਤਪ ਕੇ ਹੀ ਕੱਚਾ ਘੜਾ ਇੱਕ ਪੱਕਾ ਘੜੇ ਦਾ ਰੂਪ ਲੈ ਲੈਂਦਾ ਹੈ ਤੇ ਫਿਰ ਉਸ ਨੂੰ ਕੋਈ ਵੀ ਪਾਣੀ, ਕੋਈ ਵੀ ਚੀਜ਼ ਉਸ ਦੇ ਅੰਦਰ ਪਾਓਗੇ, ਉਹ ਠਹਿਰ ਜਾਂਦੀ ਹੈ। ਕੱਚੀ ਮਿੱਟੀ ਨੂੰ ਤਾਂ ਪਾਣੀ ਨਾਲ ਢਲ ਜਾਂਦੀ ਹੈ, ਕੱਚੀ ਮਿੱਟੀ ਨੂੰ ਤਾਂ ਆਪਾਂ ਕਿਸੇ ਪਾਸੇ ਢਾਲ ਲਈਏ, ਢਲ ਜਾਂਦੀ ਹੈ। ਜਦੋਂ ਉਹੀ ਮਿੱਟੀ ਪੱਕ ਕੇ ਤਿਆਰ ਹੋ ਜਾਂਦੀ ਹੈ ਤਾਂ ਫਿਰ ਉਹ ਦੂਸਰਿਆਂ ਨੂੰ ਠੰਡਕ ਦੇਣ ਲੱਗ ਜਾਂਦੀ ਹੈ, ਜ਼ਰੂਰਤ ਬਣ ਜਾਂਦੀ ਹੈ, ਉਹਦੇ ਵਿੱਚ ਇੱਕ ਠਹਿਰਾਵ ਆ ਜਾਂਦਾ ਹੈ। ਸਾਧ ਸੰਗਤ ਜੀ, ਇਹ ਹੁੰਦੇ ਨੇ ਪਰਮਾਤਮਾ ਦੇ ਸੰਕੇਤ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।